ਅੱਜ ਜਿਹੜੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਵੱਦ ਜਿਹੜੀ ਮਹਿੰਨਾ ਉਹਦੇ ਤਹਿਤ ਜਿਹੜੇ ਹੈਗੇ ਸਾਡਾ ਜਿਹੜਾ ਹੈ ਰਾਸ਼ਟਰੀ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੇ ਵਿੱਚ ਅਸੀਂ 687 ਜਿਹੜੇ ਐਫਆਰ ਹੁਣ ਤੱਕ ਜਿਹੜੇ ਹੈਗੇ ਦਰਜ ਕਰ ਚੁੱਕੇ ਜਿਹਦੇ ਚ 987 ਲੋਕ ਜਿਹੜੇ ਹੈਗੇ ਉਹ ਅਸੀਂ ਅਰੈਸਟ ਕਰ ਚੁੱਕੇ ਹੈਗੇ ਜਿਹਦੇ ਚ ਸਾਡੀ ਜਿਹੜੀ ਰਿਕਵਰੀ ਹੈਗੀ ਉਹ 20 ਕਿਲੋ ਹੈ ਰਿਕਵਰੀ ਹੈ ਤੁਸੀਂ ਰੀਸੈਂਟਲੀ ਦੇਖਿਆ ਵੀ ਹੋਣਾ ਜੀ ਇੱਕ ਵੀਕ ਪਹਿਲਾਂ ਅਸੀਂ 2 ਕਿਜੀ ਜਿਹੜਾ ਹੈਰੋਇਨ ਦੀ ਵੀ ਕਵਰੀ ਕੀਤੀ ਸੀ ਇਹਦੇ ਨਾਲ ਹੀ ਜਿਹੜਾ ਹੈਗਾ ਉਹਨ ਕਮर्शियल ਕੁਆਂਟੀਟੀ ਆਈਸ ਦੀ ਜਿਹੜੀ ਵੀ ਕਵਰੀ ਹੈ ਉਹ ਵੀ ਸਰਦਰ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਕੀਤੀ ਹੈ ਤਾਂ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਹੈਗੀ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਨ ਇਹ ਪੰਜਾਬ ਸਰਕਾਰ ਮਾਨਯੋਗ ਸੀਮ ਸਾਹਿਬ ਦੇ ਨਿਰਦੇਸ਼ਨ ਇਹ ਜਿਹੜਾ ਹੈਗਾ ਅਸੀਂ ਪੂਰਾ ਜਿਹੜਾ ਹੈਗਾ ਇਹਦੇ ਤੇ ਬੜ ਚੜ ਕੇ ਕੰਮ ਕਰ ਰਹੇ ਹਾਂ ਅੱਜ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਜਿਹੜਾ ਯੂਨੈਸਰ ਦੇ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜਾ ਹੈਗਾ ਚਾਰੋ ਸਬਡਿਵੀਜ਼ਨ ਦੇ ਜਿਹੜੀ ਹੈਗੀ ਕਲਾਨੋਬ ਜਿਹੜੀ ਸਬਡਿਵੀਜ਼ਨ ਹੈਗੀ ਦਿਹਾਤੀ ਸਬਡਿਵੀਜ਼ਨ ਦੇਨਾਨਗਰ ਅਤੇ ਸਿਟੀ ਇਹਨਾਂ ਦੇ ਚਾਰ ਜਿਹੜੇ ਮੇਜਰ ਫੋਰਸ ਪੋਰਟਸ ਸਗੇ ਉਹਨਾਂ ਉੱਥੇ ਅਸੀਂ ਜਿਹੜੇ ਕੋਆਰਡੀਨੇਟਸ ਆਪਰੇਸ਼ਨ ਪਾਇਆ। ਤੋਂ ਅੱਜ ਮੈਂ ਇੱਥੇ ਇਸਲਾਮਾਬਾਦ ਤੋਂ ਲੈ ਆਇਆ ਸੀਗਾ ਇੱਥੇ ਅਸੀਂ ਲਗਾਤਾਰ ਜਿਹੜਾ ਹੈਗਾ ਆਪਰੇਸ਼ਨ ਕਰੇ ਹੈਗੇ। ਪਹਿਲਾਂ ਵੀ ਇੱਥੇ ਲਗਾਤਾਰ ਅਫੀਅਰ ਬਦਲਸ਼ ਕੀਤੀ ਹੈਗੀ। ਹੁਣੇ ਵੀ ਅਸੀਂ ਜਿਹੜਾ ਹੈਗਾ ਕੋਆਪਰੇਸ਼ਨ ਕੀਤਾ ਹੈਗਾ ਜਿਸ ਅਸੀਂ ਜਿਹੜਾ ਹੈਗਾ ਰਿਕਵਰੀਮੈਂਟ ਆਊਟ ਹੋਈ ਹੈ ਜੀ। ਅਸੀਂ ਪ੍ਰੋਸੀਜਰ ਜਿਹੜਾ ਹੈਗਾ ਡਾਕਟਰ ਕਰਕੇ ਜਿਹੜਾ ਹੈਗਾ ਕਾਰਵਾਈ ਜਿਹੜੀ ਹੈ ਜੀ ਇਲੀਗਲ ਪ੍ਰੋਸੈਸ ਹੈ ਉਹ ਮਨੇ ਵਿਚ ਲਿਆ ਰਿਹਾ ਕੋਈ ਐਡਿਕਟਡ ਕਿਪੜੇ ਵੀ ਉਹ ਐਡਿਕਟਡ ਜੀ ਮੈਂ ਤੁਹਾਨੂੰ ਦੱਸਾਂ ਦੱਸਣਾ ਚਾਹਾਂਗਾ ਕਿ ਅੱਜ ਹਜੇ ਤੱਕ ਅਸੀਂ ਜਿਹੜਾ ਹੈਗਾ ਓਟ ਸੈਂਟਰ ਦੇ ਵਿੱਚ 1400 ਬੰਦਾ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਓਟ ਸੈਂਟਰ ਦੇ ਜਿਹੜੇ ਹੈਗੇ ਅਸੀਂ ਦਰਸ਼ਕ ਕਰਾ ਚੁੱਕੇ ਹੈਗੇ ਇਸ ਤੋਂ ਇਲਾਵਾ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਵੀ ਅਸੀਂ ਜਿਹੜਾ ਹੈਗਾ ਬਬਰੀ ਡੀ ਐਡਿਕਸ਼ਨ ਸੈਂਟਰ ਉੱਥੇ 400 ਬੰਦਾ ਅਸੀਂ ਜਿਹੜਾ ਹੈਗਾ ਜਿਹੜੀ ਕਾਰਵਾਈ ਕਰਕੇ ਜਿਹੜਾ ਹੈਗਾ ਡੀ ਐਡਿਕਟ ਜਿਨ੍ਹਾਂ ਨੂੰ ਅਸੀਂ ਨਸ਼ਾ ਮੁਕਤ ਜਿਹੜਾ ਹੈਗਾ ਕਰਾਇਆ ਹੈਗਾ ਅਸੀਂ ਜਿਹੜੇ ਹੈਗੇ VDC WDC ਜਿਹੜੇ ਹੈਗੇ ਇਹਨਾਂ ਦੇ ਨਾਲ ਸਿਵਲ ਸੁਸਾਇਟੀ ਐਨ ਜੀਓ ਨਾਲ ਵੀ ਅਸੀਂ ਟਾਇਪ ਕੀਤਾ ਸੀ ਕਿ ਅਸੀਂ ਸਾਨੂੰ ਤੁਸੀਂ ਸਾਨੂੰ ਦੱਸੋ ਅਸੀਂ ਜੇਕਰ ਕਿਸੇ ਬੰਦੇ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋਣ ਤੇ ਪ੍ਰੋਬਲਮ ਆਉਂਦੀ ਹੈ ਸਾਨੂੰ ਦੱਸੋ ਸਾਡੇ ਜਿਹੜੇ ਪੁਲਿਸ ਅਫਸਰ ਹੈਗੇ ਕੰਟੈਕਟ ਡੈਸਕ ਤੋਂ ਹੈ ਦੇ ਆ ਰੱਖੀ ਹੁੰਦੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਪਿਛਲੇ 6 ਮਹੀਨੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਅਸੀਂ 60 ਲੱਖ ਦੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਫੋਕੀਚਰ ਜਿਹੜੀ ਹੈਗੀ ਉਹ ਪ੍ਰਾਈਵੇਟ ਹੈ ਤਰ ਬਰਾਮਦਗੀ ਕੋ ਛੋੜੀ ਬਰਾਮਦਗੀ ਹਾਂ ਬਰਾਮਦਗੀ ਹੋਈ ਹੈ ਉਹ ਬਾਕੀ ਸੀ ਕਿਹੜੀ ਕੀ ਚੀਜ਼ ਬਰਾਮਦਗੀ ਉਹ ਸਾਡੇ ਅਫਸਰ ਜਿਹੜੇ ਉਹ ਜਿਹੜੇ ਐਨਡੀਪੀਐਸ ਦੇ ਪ੍ਰੋਵੀਜ਼ਨ ਤੇ ਤਹਿਤ ਜਿਹੜੀ ਪ੍ਰੋਸੀਜਰ ਹੈ ਉਹਨਾਂ ਨੂੰ ਅਡਾਪਟ ਕਰਕੇ ਜਿਹੜੇ ਕੰਮ ਚੱਲੇ ਜੇ ਅੱਜ ਜਿਹੜੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਵੱਦ ਜਿਹੜੀ ਮੁਹਿੰਮ ਹੈ ਉਹਦੇ ਤਹਿਤ ਜਿਹੜੇ ਹੈਗੇ ਸਾਡਾ ਜਿਹੜਾ ਹੈ ਰਾਸ਼ਟਰੀ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੇ ਵਿੱਚ ਅਸੀਂ 687 ਜਿਹੜੇ ਐਫਆਰ ਹੁਣ ਤੱਕ ਜਿਹੜੇ ਹੈਗੇ ਦਰਜ ਕਰ ਚੁੱਕੇ ਹੈ ਜਿਹਦੇ ਚ 987 ਲੋਕ ਜਿਹੜੇ ਹੈਗੇ ਉਹ ਅਸੀਂ ਅਰੈਸਟ ਕਰ ਚੁੱਕੇ ਹੈਗੇ ਜਿਹਦੇ ਚ ਸਾਡੀ ਜਿਹੜੀ ਰਿਕਵਰੀ ਹੈਗੀ ਉਹ 20 ਕਿਲੋ ਹੈ ਰਿਕਵਰੀ ਹੈ ਤੁਸੀਂ ਰੀਸੈਂਟਲੀ ਦੇਖਿਆ ਵੀ ਹੋਣਾ ਜੀ ਇੱਕ ਵੀਕ ਪਹਿਲਾਂ ਅਸੀਂ 2 ਕਿਜੀ ਜਿਹੜਾ ਹੈਰੋਇਨ ਦੀ ਜਿਹੜੀ ਕਵਰੀ ਕੀਤੀ ਸੀ ਇਹਦੇ ਨਾਲ ਹੀ ਜਿਹੜਾ ਹੈਗਾ ਉਹਨ ਕਮर्शियल ਕੁਆਂਟੀਟੀ ਆਈਐਸਟੀ ਜਿਹੜੀ ਦੀ ਕਵਰੀ ਹੈ ਉਹ ਵੀ ਸਰਦਰ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਕੀਤੀ ਹੈ ਤੇ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਹੈਗੀ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਨ ਇਹ ਪੰਜਾਬ ਸਰਕਾਰ ਮਾਨਯੋਗ ਸੀਮ ਸਾਹਿਬ ਦੇ ਨਿਰਦੇਸ਼ਨ ਇਹ ਜਿਹੜਾ ਹੈਗਾ ਅਸੀਂ ਪੂਰਾ ਜਿਹੜਾ ਹੈਗਾ ਇਹਦੇ ਚੇਬੜ ਚੜ ਕੇ ਕੰਮ ਕਰ ਰਹੇ ਹਾਂ ਅੱਜ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਜਿਹੜਾ ਨਸ਼ੀ ਰਹਿਤ ਵਿਲੇਜ ਜਿਹੜਾ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜਾ ਹੈਗਾ ਚਾਰੋ ਸਬਡਿਵੀਜ਼ਨ ਦੇ ਜਿਹੜੀ ਹੈਗੀ ਕਲਾਨੋਬ ਜਿਹੜੀ ਸਬਡਿਵੀਜ਼ਨ ਹੈਗੀ ਦਿਹਾਤੀ ਸਬਡਿਵੀਜ਼ਨ ਦੇਨਾਨਗਰ ਅਤੇ ਸਿਟੀ ਇਹਨਾਂ ਦੇ ਚਾਰ ਜਿਹੜੇ ਮੇਜਰ ਫੋਰਸ ਪੋਰਟਸ ਸਗੇ ਉਹਨਾਂ ਉੱਥੇ ਅਸੀਂ ਜਿਹੜੇ ਕੋਆਰਡੀਨੇਟਸ ਆਪਰੇਸ਼ਨ ਫਾਇਰ ਤੋਂ ਆਜ ਮੈਂ ਇੱਥੇ ਇਸਲਾਮਾਬਾਦ ਤੋਂ ਲੈ ਆਇਆ ਸੀਗਾ ਇੱਥੇ ਅਸੀਂ ਲਗਾਤਾਰ ਜਿਹੜਾ ਹੈਗਾ ਆਪਰੇਸ਼ਨ ਕਰੇ ਹੈਗੇ ਪਹਿਲਾਂ ਵੀ ਇੱਥੇ ਲਗਾਤਾਰ ਅਫੀਅਰ ਬਦਲਸ਼ ਕੀਤੀ ਹੈ ਜੀ ਹੁਣੇ ਵੀ ਅਸੀਂ ਜਿਹੜਾ ਹੈਗਾ ਆਪਰੇਸ਼ਨ ਕੀਤਾ ਹੈਗਾ ਜਿਸ ਵਿੱਚ ਅਸੀਂ ਜਿਹੜਾ ਹੈਗਾ ਰਿਕਵਰੀਮੈਂਟ ਆਊਟ ਹੋਈ ਹੈ ਜੀ ਉਹ ਸੀ ਪ੍ਰੋਸੀਜਰ ਜਿਹੜਾ ਹੈਗਾ ਡਾਕਟਰ ਕਰਕੇ ਜਿਹੜਾ ਹੈਗਾ ਆਹ ਵਾਈ ਜਿਹੜੀ ਹੈ ਜ ਇਲੀਗਲ ਪ੍ਰੋਸੈਸ ਹੈ ਉਹ ਮਨ ਵਿੱਚ ਇਲੀਆ ਕੋਈ ਐਡਿਕਟਡ ਕਿਪੜੇ ਵੀ ਉਹ ਐਡਿਕਟਡ ਜੀ ਮੈਂ ਤੁਹਾਨੂੰ ਦੱਸਾਂ ਦੱਸਣਾ ਚਾਹਾਂਗਾ ਕਿ ਅੱਜੇ ਅਜੇ ਤੱਕ ਅਸੀਂ ਜਿਹੜਾ ਹੈਗਾ ਉਹ ਸੈਂਟਰ ਦੇ ਵਿੱਚ 1400 ਬੰਦਾ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਉਹ ਸੈਂਟਰ ਦੇ ਜਿਹੜੇ ਹੈਗੇ ਅਸੀਂ ਦਰਸ਼ਕ ਕਰਾ ਚੁੱਕੇ ਹੈਗੇ ਇਸ ਤੋਂ ਇਲਾਵਾ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਵੀ ਅਸੀਂ ਜਿਹੜਾ ਹੈਗਾ ਬਬਲੀ ਡੀ ਐਡਿਕਸ਼ਨ ਸੈਂਟਰ ਉੱਥੇ 400 ਬੰਦਾ ਅਸੀਂ ਜਿਹੜਾ ਹੈਗਾ ਜਿਹੜੀ ਕਾਰਵਾਈ ਕਰਕੇ ਜਿਹੜਾ ਹੈਗਾ ਡੀ ਐਡਿਕਟ ਜਿਨ੍ਹਾਂ ਨੂੰ ਅਸੀਂ ਨਸ਼ਾ ਮੁਕਤ ਜਿਹੜਾ ਹੈਗਾ ਕਰਾਇਆ ਹੈਗਾ ਅਸੀਂ ਜਿਹੜੇ ਹੈਗੇ VDC WDC ਜਿਹੜੇ ਹੈਗੇ ਇਹਨਾਂ ਦੇ ਨਾਲ ਸਿਵਲ ਸੁਸਾਇਟੀ ਐਨ ਜੀਓ ਨਾਲ ਵੀ ਅਸੀਂ ਟਾਇਪ ਕੀਤਾ ਸੀ ਕਿ ਅਸੀਂ ਸਾਨੂੰ ਤੁਸੀਂ ਸਾਨੂੰ ਦੱਸੋ ਅਸੀਂ ਜੇਕਰ ਕਿਸੇ ਬੰਦੇ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋਣ ਤੇ ਪ੍ਰੋਬਲਮ ਆਉਂਦੀ ਹੈ ਸਾਨੂੰ ਦੱਸੋ ਸਾਡੇ ਜਿਹੜੇ ਪੁਲਿਸ ਅਫਸਰ ਕੇ ਕੰਸਲ ਡੈਸਕ ਤੋਂ ਆਏ ਦੇ ਆ ਰੱਖੇ ਹੁੰਦੇ ਨੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਪਿਛਲੇ 6 ਮਹੀਨੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਅਸੀਂ 60 ਲੱਖ ਦੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਕੌਫੀ ਚ ਜਿਹੜੀ ਹੈਗੀ ਉਹ ਪ੍ਰਾਈਵੇਟ ਹੈ ਤਰ ਬੰਦਗੀ ਵੀ ਛੋੜੀ ਬੰਦਗੀ ਜੀ ਹਾਂ ਬੰਦਗੀ ਹੋਈ ਹੈ ਉਹ ਬਾਕੀ ਸੀ ਕਿਹੜੀ ਕੀ ਚੀਜ਼ ਬੰਦਗੀ ਉਹ ਸਾਡੇ ਅਫਸਰ ਜਿਹੜੇ ਉਹ ਜਿਹੜੇ ਐਨਡੀਪੀਐਸ ਦੇ ਪ੍ਰੋਵੀਜ਼ਨ ਤੇ ਤਹਿਤ ਜਿਹੜੀ ਪ੍ਰੋਸੀਜਰ ਹੈ ਉਹਨਾਂ ਅਡਾਪਟ ਕਰਕੇ ਜਿਹੜੇ ਕੰਮ ਚੱਲੇ ਜੇ ਅੱਜ ਜਿਹੜੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਭਾਗ ਜਿਹੜੀ ਮਹੀਨਾ ਉਹਦੇ ਤਹਿਤ ਜਿਹੜੇ ਹੈਗੇ ਸਾਡਾ ਜਿਹੜਾ ਹੈ ਗੁਰਦਾਸਪੁਰ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੇ ਵਿੱਚ ਅਸੀਂ 687 ਜਿਹੜੇ ਐਪੀਆਲ ਹੁਣ ਤੱਕ ਜਿਹੜੇ ਹੈਗੇ ਦਬਿਚ ਕਰ ਚੁੱਕੇ ਜਿਹਦੇ ਚ 987 ਲੋਕ ਜਿਹੜੇ ਹੈਗੇ ਉਹ ਅਸੀਂ ਅਰੈਸਟ ਕਰ ਚੁੱਕੇ ਹੈਗੇ ਜਿਹਦੇ ਚ ਸਾਡੀ ਜਿਹੜੀ ਰਿਕਵਰੀ ਹੈਗੀ ਉਹ 20 ਕਿਲੋ ਹੈ ਰਿਕਵਰੀ ਹੈ ਤੁਸੀਂ ਰੀਸੈਂਟਲੀ ਦੇਖਿਆ ਵੀ ਹੋਣਾ ਜੀ ਇੱਕ ਵੀਕ ਪਹਿਲਾਂ ਅਸੀਂ 2 ਕਿਜੀ ਜਿਹੜਾ ਹੈਰੋਇਨ ਦੀ ਵੀ ਕਵਰੀ ਕੀਤੀ ਸੀ ਇਹਦੇ ਨਾਲ ਹੀ ਜਿਹੜਾ ਹੈਗਾ ਉਹਨ ਕਮर्शियल ਕੁਆਂਟੀਟੀ ਆਈਸਟੀ ਜਿਹੜੀ ਵੀ ਕਵਰੀ ਹੈ ਉਹ ਵੀ ਸਰਦਰ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਕੀਤੀ ਹੈ ਤਾਂ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਹੈਗੀ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਨ ਇਹ ਪੰਜਾਬ ਸਰਕਾਰ ਮਾਨਯੋਗ ਸੀਮ ਸਾਹਿਬ ਦੇ ਨਿਰਦੇਸ਼ਨ ਇਹ ਜਿਹੜਾ ਹੈਗਾ ਅਸੀਂ ਪੂਰਾ ਜਿਹੜਾ ਹੈਗਾ ਇਹਦੇ ਤੇ ਬੜ ਚੜ ਕੇ ਕੰਮ ਕਰ ਰਹੇ ਹਾਂ ਅੱਜ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਜਿਹੜਾ ਯੋਗ ਨਸ਼ੀ ਰਹਿਤ ਵਿਦੇਜ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜਾ ਹੈਗਾ ਚਾਰੋਂ ਸਬਡਿਵੀਜ਼ਨ ਦੇ ਜਿਹੜੀ ਹੈਗੀ ਕਲਾਨੋਬ ਜਿਹੜੀ ਸਬਡਿਵੀਜ਼ਨ ਹੈਗੀ ਦਿਹਾਤੀ ਸਬਡਿਵੀਜ਼ਨ ਦੇਨਾਨਗਰ ਅਤੇ ਸਿਟੀ ਇਹਨਾਂ ਦੇ ਚਾਰ ਜਿਹੜੇ ਮੇਜਰ ਫੋਰਸ ਪੋਰਟਸ ਸਗੇ ਉਹਨਾਂ ਉੱਥੇ ਅਸੀਂ ਜਿਹੜੇ ਕੋਆਪਰੇਸ਼ਨ ਕਰੇ ਹੈਗੇ ਤਾਂ ਅੱਜ ਮੈਂ ਇੱਥੇ ਇਸਲਾਮਾਬਾਦੋਂ ਲੈ ਆਇਆ ਸੀਗਾ ਇੱਥੇ ਅਸੀਂ ਲਗਾਤਾਰ ਜਿਹੜਾ ਹੈਗਾ ਆਪਰੇਸ਼ਨ ਕਰੇ ਹੈਗੇ ਪਹਿਲਾਂ ਵੀ ਇੱਥੇ ਲਗਾਤਾਰ ਅਫੀਅਰ ਬਦਲਸ਼ ਕੀਤੀ ਹੈ ਜੀ ਹੁਣੇ ਵੀ ਅਸੀਂ ਜਿਹੜਾ ਹੈਗਾ ਕੋਆਪਰੇਸ਼ਨ ਕੀਤਾ ਹੈਗਾ ਜਿਸ ਵਿੱਚ ਅਸੀਂ ਜਿਹੜਾ ਹੈਗਾ ਰਿਕਵਰੀ ਮੈਂਟ ਆਊਟ ਹੋਈ ਹੈ ਜੀ ਅਸੀਂ ਪ੍ਰੋਸੀਜਰ ਜਿਹੜਾ ਹੈਗਾ ਡਾਕਟਰ ਕਰਕੇ ਜਿਹੜਾ ਹੈਗਾ ਕਾਰਵਾਈ ਜਿਹੜੀ ਹੈ ਜੀ ਇਲੀਗਲ ਪ੍ਰੋਸੈਸ ਹੈ ਉਹ ਮਨੇ ਵਿਚ ਲਿਆ ਰਿਹਾ ਕੋਈ ਐਡਿਕਟਡ ਕਿਪੜੇ ਵੀ ਹੈ ਕੋ ਐਡਿਕਟਡ ਜੀ ਮੈਂ ਤੁਹਾਨੂੰ ਦੱਸਾਂ ਦੱਸਣਾ ਚਾਹਾਂਗਾ ਕਿ ਅੱਜੇ ਤੱਕ ਅਸੀਂ ਜਿਹੜਾ ਹੈਗਾ ਓਟ ਸੈਂਟਰ ਦੇ ਵਿੱਚ 1400 ਬੰਦਾ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਓਟ ਸੈਂਟਰ ਦੇ ਜਿਹੜੇ ਹੈਗੇ ਅਸੀਂ ਦਰਸ਼ਕ ਕਰਾ ਚੁੱਕੇ ਹੈਗੇ ਇਸ ਤੋਂ ਇਲਾਵਾ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਵੀ ਅਸੀਂ ਜਿਹੜਾ ਹੈਗਾ ਬਬਰੀ ਡੀ ਐਡਿਕਸ਼ਨ ਸੈਂਟਰ ਉੱਥੇ 400 ਬੰਦਾ ਅਸੀਂ ਜਿਹੜਾ ਹੈਗਾ ਜਿਹੜੀ ਕਾਰਵਾਈ ਕਰਕੇ ਜਿਹੜਾ ਹੈਗਾ ਡੀ ਐਡਿਕਟ ਜਿਨ੍ਹਾਂ ਨੂੰ ਅਸੀਂ ਨਸ਼ਾ ਮੁਕਤ ਜਿਹੜਾ ਹੈਗਾ ਕਰਾਇਆ ਹੈਗਾ ਅਸੀਂ ਜਿਹੜੇ ਹੈਗੇ VDC WDC ਜਿਹੜੇ ਹੈਗੇ ਇਹਨਾਂ ਦੇ ਨਾਲ ਸਿਵਲ ਸੁਸਾਇਟੀ ਐਨ ਜੀਓ ਨਾਲ ਵੀ ਅਸੀਂ ਟਾਇਪ ਕੀਤਾ ਸੀ ਕਿ ਅਸੀਂ ਸਾਨੂੰ ਤੁਸੀਂ ਸਾਨੂੰ ਦੱਸੋ ਅਸੀਂ ਜੇਕਰ ਕਿਸੇ ਬੰਦੇ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋਣ ਚ ਪ੍ਰੋਬਲਮ ਆਉਂਦੀ ਹੈ ਸਾਨੂੰ ਦੱਸੋ ਸਾਡੇ ਜਿਹੜੇ ਪੁਲਿਸ ਅਫਸਰ ਹੈਗੇ ਕੰਸਟੇਸ਼ਨ ਡੈਸਕ ਤੋਂ ਆ ਦੇ ਰਹੇ ਨੇ ਤੈਸ ਤੋਂ ਲਾ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਪਿਛਲੇ 1 ਬਲੱਸ ਮਹੀਨੇ ਦੇ ਵਿੱਚ 1 ਮਹੀਨੇ ਦੇ ਵਿੱਚ ਅਸੀਂ 60 ਲੱਖ ਦੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਕੋਪੀਚਰ ਜਿਹੜੀ ਹੈਗੀ ਉਹ ਪ੍ਰਾਈਸ ਹੈ ਦਰ ਬਰਾਮਦਗੀ ਕੋ ਛੋੜੀ ਬਰਾਮਦਗੀ ਹਾਂ ਬਰਾਮਦਗੀ ਹੋਈ ਹੈ ਉਹ ਬਾਕੀ ਸੀ ਕਿਹੜੀ ਕੀ ਚੀਜ਼ ਬਰਾਮਦੀ ਉਹ ਸਾਡੇ ਅਫਸਰ ਜਿਹੜੇ ਉਹ ਜਿਹੜੇ ਐਨਡੀਪੀਐਸ ਦੇ ਪ੍ਰੋਵੀਜ਼ਨ ਤੇ ਤਹਿਤ ਜਿਹੜੀ ਪ੍ਰੋਸੀਜਰ ਹੈ ਉਹਨਾਂ ਨੂੰ ਅਡਾਪਟ ਕਰਕੇ ਜਿਹੜੇ ਕੰਮ ਚੱਲੇ ਜੇ